Lok Geet Era channel ਨੂੰ YouTube, Instagram ਤੇ ਦੇਖਣ ਵਾਲੇ ਸਾਡੇ ਪਿਆਰੇ ਦਰਸ਼ਕੋ, ਸਾਰਿਆਂ ਦਾ ਅਸੀਂ ਤਹਿ ਦਿਲੋਂ ਬਹੁਤ ਬਹੁਤ ਧੰਨਵਾਦ ਕਰਦੇ ਹਾਂ ਜੀ। ਅੱਜ ਆਪਾਂ ਪਿਆਰੇ ਦਰਸ਼ਕੋ, ਸਰਮਦ ਜੀ ਦੀ ਇੱਕ ਰੂਬਾਈ ਤੁਹਾਡੀ ਨਜ਼ਰ ਕਰਾਂਗੇ ਕਿ ਅਸੀਂ ਜਿਹੜੇ ਸਾਰੇ ਜੀਵ ਹਾਂ, ਗੁਨਾਹਗਾਰ ਹਾਂ। ਅਸੀਂ ਕੀ ਕੀ ਗੁਨਾਹ, ਕੀ ਕੀ ਪਾਪ ਪਤਾ ਨਹੀਂ ਪਿੱਛੇ ਕਰਕੇ ਆਏ ਹਾਂ। ਸਾਡੇ ਤਾਂ ਮੱਥੇ ਤੇ ਲਿਖੇ ਪਏ, ਤੂੰ ਸਾਰੇ ਹੀ ਪੜ੍ਹ ਲੈਨਾ, ਪਰ ਫੇਰ ਵੀ ਦਇਆ ਦਾ ਸਾਗਰ ਉਹ ਮਾਲਕ ਸਾਨੂੰ ਬਖਸ਼ਦਾ ਹੈ ਜੀ। ਜਿੱਦਾਂ ਦੇ ਆਹ ਹਾਲਾਤ ਚੱਲ ਰਹੇ ਨੇ, ਕੋਈ ਕਰਮਾਂ ਦੀ ਇਹੋ ਜਿਹੀ ਲਹਿਰ ਉੱਠੀ ਕਿ ਦੇਸ਼ ਆਪਸ ਵਿੱਚ ਲੜ ਭਿੜ ਰਹੇ ਨੇ, ਮਾਵਾਂ ਢਿੱਡ ਫੜੀ ਬੈਠੀਆਂ ਨੇ। ਧੰਨ ਉਹ ਮਾਵਾਂ ਜਿਨ੍ਹਾਂ ਦੇ ਬੱਚੇ ਦੇਸ਼ ਦੀ ਖਾਤਰ ਜਿਹੜੇ ਨੇ ਲੜ ਰਹੇ ਨੇ। ਸਾਰੀ ਲੋਕਾਈ ਇਹੋ ਪ੍ਰੇ, ਅਰਦਾਸ, ਪ੍ਰਾਰਥਨਾ ਕਰ ਰਹੀ ਹੈ ਮਾਲਕ ਅੱਗੇ ਕਿ ਮਾਲਕਾ ਸੁੱਖ ਰੱਖੀਂ, ਸੁੱਖ ਰੱਖੀਂ, ਦਾਤਿਆ ਖੈਰ ਰੱਖੀਂ। ਗਊ ਗਰੀਬ ਦੀ ਰੱਖਿਆ ਕਰਨ ਵਾਲਾ ਉਹ ਮਾਲਕ ਹੈ। ਬੰਦਿਆਂ ਦੇ ਚਿੱਤ ਦੇ ਵਿੱਚ ਵੀ ਉਹ ਮਾਲਕ ਹੀ ਵਸਦਾ ਹੈ। ਤਾਂ ਰਹਿਮ ਦਿਲੀ ਦੇ ਨਾਲ ਇਨਸਾਨ ਜਿਹੜੇ ਨੇ ਉਹ ਚੰਗੇ ਕਰਮ ਕਰਦੇ ਹਨ ਜੀ। ਇੱਕ ਰੂਬਾਈ ਆਪਣੇ ਪਿਆਰੇ ਦਰਸ਼ਕਾਂ ਦੀ ਨਜ਼ਰ ਜਸਵੀਰ ਰਾਣਾ ਵੱਲੋਂ ਕੀਤੀ ਜਾ ਰਹੀ ਹੈ ਜੀ। ਮੇਰੇ ਮੱਥੇ ਤੇ ਲਿਖੇ ਗੁਨਾਹ ਮੇਰੇ, ਮੇਰੇ ਮੱਥੇ ਤੇ ਲਿਖੇ ਗੁਨਾਹ ਮੇਰੇ, ਪੜ੍ਹਨਾ ਤੂੰ ਤਾਂ, ਪੜ੍ਹਨਾ ਤੂੰ ਤਾਂ ਇਹਨਾਂ ਨੂੰ ਜਾਣਦਾ ਏਂ। ਪੜ੍ਹਨਾ ਤੂੰ ਤਾਂ ਇਹਨਾਂ ਨੂੰ ਜਾਣਦਾ ਏਂ। ਤਾਂ ਵੀ ਚੁੱਪ ਚਪੀਤੜਾ ਨਾਲ ਪਰਦੇ, ਤਾਂ ਵੀ ਚੁੱਪ ਚਪੀਤੜਾ ਨਾਲ ਪਰਦੇ, ਪਰਦਾ ਮਿਹਰ ਦਾ, ਪਰਦਾ ਮਿਹਰ ਦਾ ਮੇਰੇ ਤੇ ਤਾਣਦਾ ਏਂ। ਪਰਦਾ ਮਿਹਰ ਦਾ ਮੇਰੇ ਤੇ ਤਾਣਦਾ ਏਂ। ਤੇਰੀ ਅਕਲ ਤੋਂ ਕੋਈ ਨਾ ਗੱਲ ਗੁੱਝੀ, ਤੇਰੀ ਅਕਲ ਤੋਂ ਕੋਈ ਨਾ ਗੱਲ ਗੁੱਝੀ। ਜਾਣੀ ਜਾਣ ਤੂੰ, ਜਾਣੀ ਜਾਣ ਤੂੰ ਦਿਲ ਦੀਆਂ ਜਾਣਦਾ ਏਂ। ਜਾਣੀ ਜਾਣ ਤੂੰ ਦਿਲ ਦੀਆਂ ਜਾਣਦਾ ਏਂ। ਮੈਂ ਪਾਪੀ ਹਾਂ ਜਾ ਕੇ ਪਾਰਸਾ ਹਾਂ। ਮੈਂ ਪਾਪੀ ਹਾਂ ਜਾ ਕੇ ਪਾਰਸਾ ਹਾਂ। ਮੈਨੂੰ ਤੂੰ ਤਾਂ ਖੂਬ ਪਹਿਚਾਣਦਾ ਏਂ। ਮੈਨੂੰ ਤੂੰ ਤਾਂ ਖੂਬ ਪਹਿਚਾਣਦਾ ਏਂ। ਭਾਵੇਂ ਮੇਰੇ ਗੁਨਾਹ ਨੇ ਬਹੁਤ ਭਾਰੀ, ਭਾਵੇਂ ਮੇਰੇ ਗੁਨਾਹ ਨੇ ਬਹੁਤ ਭਾਰੀ, ਤੇਰੀ ਮਿਹਰ ਪਰ, ਤੇਰੀ ਮਿਹਰ ਪਰ ਅਪਰ ਅਪਾਰ ਸਾਈਆਂ। ਤੇਰੀ ਮਿਹਰ ਪਰ ਅਪਰ ਅਪਾਰ ਸਾਈਆਂ। ਸਭਨੀ ਥਾਈਂ ਅਜ਼ਮਾ ਕੇ ਵੇਖਿਆ ਮੈਂ, ਸਭਨੀ ਥਾਈਂ ਅਜ਼ਮਾ ਕੇ ਵੇਖਿਆ ਮੈਂ, ਬਖਸ਼ਣਹਾਰ ਸਾਈਆਂ, ਬਖਸ਼ਣਹਾਰ ਸਾਈਆਂ, ਬਖਸ਼ਣਹਾਰ ਸਾਈਆਂ, ਬਖਸ਼ਣਹਾਰ ਸਾਈਆਂ। ਤੂੰ ਤਾਂ ਸ਼ੁਰੂ ਤੋਂ ਹੀ ਬਖਸ਼ਣਹਾਰ ਹੈ, ਬਖਸ਼ਿੰਦ ਹੈ। ਜਿੱਦਾਂ ਬੱਚਾ ਜਿਹੜਾ ਹੈ ਕੋਈ ਗਲਤੀ ਕਰਕੇ ਆਵੇ, ਮਾਂ ਜਿਹੜੀ ਹੈ ਘੂਰਦੀ ਵੀ ਹੈ, ਉਹਦੀ ਚੰਗੀ ਕਰਦੀ ਹੈ ਪਰੇਡ ਵੀ, ਪਰ ਫੇਰ ਵੀ ਘੁੱਟ ਕੇ ਗਲੇ ਦੇ ਨਾਲ ਲਾਉਂਦੀ ਹੈ। ਇਸੇ ਤਰ੍ਹਾਂ ਮੇਰਾ ਮਾਲਕਾ, ਅਸੀਂ ਦੁਨੀਆ ਦੇ ਸਾਰੇ ਜੀਵ ਭੁੱਲਣਹਾਰ ਹਾਂ, ਤੂੰ ਬਖਸ਼ਣਹਾਰ ਹੈ। ਸਾਡੀ ਕੀ ਜਿਹੜੀ ਹੈ ਇੰਨੀ ਹਸਤੀ ਹੈ ਕਿ ਅਸੀਂ ਤੇਰੀ ਬਖਸ਼ਿਸ਼ ਤੋਂ ਬਿਨਾਂ ਇਸ ਜ਼ਿੰਦਗੀ ਨੂੰ ਚੰਗੀ ਤਰ੍ਹਾਂ ਬਸਰ ਕਰ ਸਕੀਏ। ਤੂੰ ਹੀ ਹੈ ਜਿਹੜਾ ਸਾਡੇ ਗੁਨਾਹਾਂ ਤੇ, ਸਾਡੇ ਐਬਾਂ ਤੇ, ਸਾਡੇ ਘੋਰ ਕੀਤੇ ਪਤਾ ਨਹੀਂ ਜਨਮਾਂ ਜਨਮਾਂ ਦੇ ਪਾਪਾਂ ਤੇ ਪਰਦਾ ਦੇ ਕੇ ਸਾਨੂੰ ਜਿਹੜੀ ਇਹ ਜ਼ਿੰਦਗੀ ਸੋਹਣੇ ਤਰੀਕੇ ਨਾਲ ਜਿਉਣ ਦਾ ਬਲ ਸਿਖਾ ਰਹੇ ਆ, ਨਾਲੇ ਨਾਲੇ ਰਹਿਮਤ ਕਰ ਰਹੇ ਆ ਤੇ ਨਾਲੇ ਆਪੇ ਹੀ ਸਾਰੀ ਲੋਕਾਈ ਦਾ ਭਲਾ ਕਰਨ ਵਾਲਾ ਮੇਰਾ ਮਾਲਕ ਸਭ ਦਾ ਭਲਾ ਕਰੇ ਜੀ, ਸਭ ਨੂੰ ਸੁਮੱਤ ਬਖਸ਼ੇ, ਸਭ ਦੇ ਬੱਚਿਆਂ ਨੂੰ ਮਾੜੀਆਂ ਸੰਗਤਾਂ ਤੋਂ ਬਚਾਵੇ। ਅਸੀਂ ਜੀਵ ਸਿਰਫ ਅਰਦਾਸਾਂ, ਅਰਜ਼ੋਈਆਂ, ਪ੍ਰਾਰਥਨਾਵਾਂ, ਪ੍ਰੇਜ਼ ਜਿਹੜੀਆਂ ਕਰਨ ਜੋਗੇ ਹਾਂ ਜੀ। ਸ਼ੁਕਰ ਮਾਲਕ ਦਾ। ਹੱਸਦੇ ਵੱਸਦੇ ਰਹੋ ਸਾਰੇ, ਸਾਰੇ ਪੋਜ਼ਿਟਿਵ ਸੋਚ ਰੱਖੀਏ ਤੇ ਸਾਰੇ ਇੱਕ ਦੂਜੇ ਦਾ ਭਲਾ ਮੰਗੀਏ।